ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨਾ ਦੁੱਧ ਤੋਂ ਉਹ ਚੀਜ਼ ਬਣਾ ਰਹੇ ਹਾਂ ਜਿਹੜੀ ਕਿ ਮਾਰਕੀਟ ਦੇ ਵਿੱਚ ਬਹੁਤ ਹੀ ਮਹਿੰਗੀ ਆ, ਜਿਹੜੀ ਕਿ 700-800 ਰੁਪਏ ਕਿਲੋ ਮਿਲਦੀ ਆ। ਅੱਜ ਥੋੜ੍ਹੀ ਤਬੀਅਤ ਵੀ ਠੀਕ ਨਹੀਂ ਸੀ, ਪਰ ਤੁਹਾਡੇ ਪਿਆਰ ਕਰਕੇ ਹੈ ਨਾ ਵੀਡੀਓ ਬਣਾਉਣੀ ਆ, ਇਸ ਲਈ ਅੱਜ ਆਪਾਂ ਉਹ ਬਣਾ ਰਹੇ ਹਾਂ। ਤੁਸੀਂ ਸਾਰੇ ਗੈਸ ਕਰੋ ਵੀ ਉਹ ਕੀ ਚੀਜ਼ ਆ, ਹਨਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਉਹ ਸਭ ਤੋਂ ਮਹਿੰਗੀ ਮਠਿਆਈ ਅੱਜ ਆਪਾਂ ਬਣਾਵਾਂਗੇ।
ਹਾਂਜੀ, ਆਪਾਂ ਨੇ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਵੀ ਆਪਾਂ ਅੱਜ ਬਣਾ ਰਹੇ ਹਾਂ ਦੁੱਧ ਤੋਂ ਇੱਕ ਬਹੁਤ ਹੀ ਵਧੀਆ ਮਠਿਆਈ, ਜਿਹੜੀ ਤੁਸੀਂ ਬਹੁਤ ਮਹਿੰਗੀ ਲੈ ਕੇ ਆਉਂਦੇ ਹੋ। ਦੇਖੋ, ਹੁਣ ਆਪਾਂ ਨੇ ਉਹ ਦੁੱਧ ਜਿਹੜਾ ਪਾਇਆ ਸੀ, ਉਹ ਨਿੰਬੂ ਪਾ ਕੇ ਪਾੜ ਲਿਆ, ਕਿਉਂਕਿ ਆਪਾਂ ਬਣਾ ਰਹੇ ਹਾਂ ਬਹੁਤ ਹੀ ਟੇਸਟੀ ਮਿਲਕ ਕੇਕ ਦੀ ਰੈਸਪੀ, ਜਿਹੜੀ ਕਿ ਬਿਲਕੁਲ ਪਿਓਰ ਦੁੱਧ ਤੋਂ ਬਣਾ ਰਹੇ ਹਾਂ। ਦੇਖੋ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ। ਨਿੰਬੂ ਦੇ ਨਾਲ ਆਪਾਂ ਇਹਨੂੰ ਦਾਣੇਦਾਰ ਦੇਖੋ ਪਾੜ ਲਿਆ, ਬਿਲਕੁਲ ਦਾਣੇਦਾਰ ਹੋ ਚੁੱਕਿਆ ਇਹ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਉਹ ਕਰਾਂਗੇ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਚੀਨੀ ਕਿੱਦਾਂ ਪਾਈ ਜਾਂਦੀ ਹੈ। ਹਾਂਜੀ, ਦੇਖੋ, ਆਪਾਂ ਨੇ ਇਹਦੇ ਵਿੱਚ ਹੈ ਨਾ 500 ਗ੍ਰਾਮ ਦੇ ਤਕਰੀਬਨ ਚੀਨੀ ਪਾ ਲਈ ਆ। ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਮੈਲਟ ਕਰਾਂਗੇ, ਕਿਉਂਕਿ ਜਿਹੜਾ ਮਿਲਕ ਕੇਕ ਹੁੰਦਾ ਇਹ ਥੋੜ੍ਹਾ ਜਿਹਾ ਹੈ ਨਾ ਸਖਤ ਜਿਹਾ ਹੁੰਦਾ ਹੈ ਨਾ, ਚੀੜਾ ਚੀੜਾ ਜਿਹਾ ਹੁੰਦਾ ਨਾ, ਉੱਦਾਂ ਹੀ ਬਣੂਗਾ ਬਿਲਕੁਲ ਇਹ ਆਪਣਾ, ਜਿੱਦਾਂ ਮਾਰਕੀਟ ਦੇ ਵਿੱਚ ਆਪਾਂ ਲੈ ਕੇ ਆਉਂਦੇ ਹਾਂ। ਤੇ ਦੇਖੋ, ਹੁਣ ਆਪਾਂ ਇਹਦੇ ਵਿੱਚ ਕੋਈ ਕੈਮੀਕਲ ਯੂਜ਼ ਨਹੀਂ ਕੀਤਾ, ਇਹਨੂੰ ਆਪਾਂ ਨਿੰਬੂ ਦੇ ਨਾਲ ਫਾੜਿਆ ਸੀਗਾ। ਇਹ ਖੋਆ ਆਪਾਂ ਨੇ ਅਲੱਗ ਕੱਢ ਲਿਆ। ਤੇ ਹੁਣ ਆਪਾਂ ਚੀਨੀ ਜਦੋਂ ਥੋੜ੍ਹੀ ਜਿਹੀ ਮੈਲਟ ਹੋ ਗਈ, ਆਪਾਂ ਇਹਦੇ ਵਿੱਚ ਇਹਨੂੰ ਮਿਕਸ ਕਰ ਦਾਂਗੇ। ਹਾਂਜੀ, ਜਦੋਂ ਆਪਾਂ ਇਹ ਚੀਨੀ ਮੈਲਟ ਕਰਨੀ ਹੈ, ਇਹਨੂੰ ਲਗਾਤਾਰ ਹਿਲਾਉਂਦੇ ਰਹੋ, ਨਹੀਂ ਤਾਂ ਇਹ ਤੁਹਾਡੀ ਹੈ ਨਾ ਨੀਚੇ ਮੱਚ ਜਾਵੇਗੀ। ਇਹ ਚੀਨੀ ਹੌਲੀ ਹੌਲੀ ਮੈਲਟ ਹੁੰਦੀ ਹੁੰਦੀ ਹੈ। ਇਹਨੂੰ ਇੱਦਾਂ ਹਿਲਾਈ ਚਲੋ ਬਸ, ਇਹਦੇ ਵਿੱਚ ਪਾਣੀ ਵਗੈਰਾ ਕੁਛ ਪਾਉਣ ਦੀ ਜ਼ਰੂਰਤ ਨਹੀਂ, ਇਹ ਇੱਦਾਂ ਹੀ ਹੋ ਜੂਗੀ। ਹਾਂਜੀ, ਦੇਖੋ, ਹੁਣ ਆਪਣੀ ਚੀਨੀ ਨਾ ਹਨਾ ਮੈਲਟ ਹੋ ਚੁੱਕੀ ਆ। ਇਹ ਥੋੜ੍ਹੀ ਜਿਹੀ ਕਾਲੀ ਤੁਹਾਨੂੰ ਤਾਂ ਲੱਗਦੀ ਹੋਣੀ ਹੈ ਕਿਉਂਕਿ ਚੀਨੀ ਮੈਲਟ ਹੋ ਕੇ ਇੱਦਾਂ ਹੀ ਹੋ ਜਾਂਦੀ ਹੈ। ਕੁਛ ਸਾਡੀ ਕੜਾਹੀ ਹੈ ਜਿਹੜੀ, ਇਹ ਲੋਹੇ ਦੀ ਹੈ। ਹੁਣ ਆਪਾਂ ਇਹਦੇ ਵਿੱਚ ਖੋਆ ਪਾ ਦਾਂਗੇ।
ਹਾਂਜੀ, ਦੇਖੋ, ਹੁਣ ਆਪਾਂ ਇਹਨੂੰ ਹਨਾ ਸੈੱਟ ਹੋਣ ਵਾਸਤੇ ਰੱਖ ਰਹੇ ਹਾਂਗੇ। ਘੱਟੋ ਘੱਟ ਇਹਨੂੰ ਹਨਾ ਆਪਾਂ ਪੂਰਾ ਦਿਨ ਜਾਂ ਪੂਰੀ ਰਾਤ ਰੱਖਾਂਗੇ ਹਨਾ ਸੈੱਟ ਹੋਣ ਲਈ, ਕਿਉਂਕਿ ਫੇਰ ਹੀ ਇਹ ਉਹ ਹੁੰਦਾ। ਤੇ ਸਾਡਾ ਇਹ ਥੋੜ੍ਹਾ ਜਿਹਾ ਲਾਲ ਹੈ ਨਾ, ਇਸ ਲਈ ਬਣ ਗਿਆ ਕਿਉਂਕਿ ਅਸੀਂ ਨਾ ਚੀਨੀ ਉੱਪਰ ਮੈਲਟ ਕਰਕੇ ਉੱਪਰ ਹੀ ਪਾਤਾ ਹਨਾ ਆਪਣਾ ਕੀ ਖੋਆ ਸੀਗਾ। ਤੁਸੀਂ ਨਾ ਜਦੋਂ ਚੀਨੀ ਮੈਲਟ ਹੋ ਜੇ, ਨੀਚੇ ਉਤਾਰ ਕੇ ਫੇਰ ਖੋਆ ਰਲਾਉਣਾ ਥੋੜ੍ਹਾ ਠੰਡਾ ਕਰਕੇ, ਫਿਰ ਤੁਹਾਡਾ ਬਿਲਕੁਲ ਵਾਈਟ ਹੀ ਬਣੇਗਾ। ਹਾਂਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।